ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Matt Sheron Wala। ਪਿਛਲੇ ਸਾਲ ਬੇਟੇ ਦੀ ਲੋਹੜੀ ਮਨਾਈ ਸੀ। ਉਹਦੀਆਂ ਕੁਝ ਫੋਟੋਆਂ ਮੋਬਾਈਲ ਵਿੱਚ ਦੇਖ ਰਿਹਾ ਸੀ। ਕੋਲ ਬੈਠੀ ਮੇਰੀ ਧੀ ਨੇ ਛੋਟਾ ਜਿਹਾ ਮੂੰਹ ਕਰ ਲਿਆ। ਕਹਿੰਦੀ, ਡੈਡੀ, ਮੇਰੀ ਲੋਹੜੀ ਦੀਆਂ ਫੋਟੋਆਂ ਕਿੱਥੇ ਨੇ? ਸੱਚ ਜਾਣਿਓ, ਅੱਖਾਂ ਵਿੱਚ ਪਾਣੀ ਆ ਗਿਆ ਸੀ। ਕੋਈ ਜਵਾਬ ਨਹੀਂ ਸੀ ਮੇਰੇ ਕੋਲ। ਧੀਆਂ ਤੇ ਗਾਣਾ ਲਿਖਿਆ, ਸ਼ਾਇਦ ਤੁਹਾਨੂੰ ਚੰਗਾ ਲੱਗੇ। ਮੈਂ ਲੋਹੜੀ ਬੇਟੇ ਦੀ ਮਨਾਈ, ਦਿੱਤੀ ਸਭ ਨੇ ਵਧਾਈ। ਮੈਂ ਸ਼ਰਾਬ ਵੀ ਪਿਲਾਈ ਤੇ ਵੰਡੀ ਸੀ ਮਿਠਾਈ, ਪਰ ਧੀ ਆਪਣੀ ਨਾਲ ਕੀਤੀ ਵੰਡ ਕਾਣੀ। ਇਹੀਓ ਗੱਲ ਰਹਿੰਦੀ ਮੇਰਾ ਦਮ ਘੁੱਟਦੀ। ਮੇਰੀ ਲੋਹੜੀ ਦੀਆਂ ਫੋਟੋਆਂ ਵਿਖਾਓ ਮੈਨੂੰ ਪਾਪਾ, ਮੇਰੀ ਬੇਟੀ ਮੈਥੋਂ ਰੋਜ਼ ਪੁੱਛਦੀ। ਮੇਰੀ ਲੋਹੜੀ ਦੀਆਂ ਫੋਟੋਆਂ ਵਿਖਾਓ ਮੈਨੂੰ ਪਾਪਾ, ਮੇਰੀ ਬੇਟੀ ਮੈਥੋਂ ਰੋਜ਼ ਪੁੱਛਦੀ। ਕਹਿੰਦੀ, ਵੀਰੇ ਵਾਂਗੂ ਸੋਹਣੇ ਸੋਹਣੇ ਕੱਪੜੇ ਮੈਂ ਵੀ ਪਾਏ ਸੀ, ਮਾਮਾ ਮਾਮੀ ਫੁੱਫੜ ਭੂਆ ਤਾਏ ਹੋਣੀਂ ਵੀ ਆਏ ਸੀ, ਪਰ ਮੈਂ ਟਾਲਦਾ ਰਹਿੰਦਾ, ਮੇਰੇ ਕੋਲੇ ਕੋਈ ਹੈ ਨਹੀਂਗਾ ਜਵਾਬ। ਮੈਂ ਕਰਾਂ ਗੱਲ ਮੁੱਕਦੀ। ਮੇਰੀ ਲੋਹੜੀ ਦੀਆਂ ਫੋਟੋਆਂ ਵਿਖਾਓ ਮੈਨੂੰ ਪਾਪਾ, ਮੇਰੀ ਬੇਟੀ ਮੈਥੋਂ ਰੋਜ਼ ਪੁੱਛਦੀ। ਮੇਰੀ ਲੋਹੜੀ ਦੀਆਂ ਫੋਟੋਆਂ ਵਿਖਾਓ ਪਾਪਾ, ਮੇਰੀ ਬੇਟੀ ਮੈਥੋਂ ਰੋਜ਼ ਪੁੱਛਦੀ। ਜਦੋਂ ਘਰੇ ਆਉਣਾ, ਲੱਤਾਂ ਨੂੰ ਚਿੰਬੜ ਜਾਂਦੀ ਆ ਭੱਜ ਕੇ। ਬੇਟਾ ਕਰੇ ਨਾ ਕਰੇ, ਪਰ ਪਿਆਰ ਬਹੁਤ ਕਰਦੀ ਆ ਰੱਜ ਕੇ। ਜਦੋਂ ਘਰੇ ਆਉਣਾ, ਲੱਤਾਂ ਨੂੰ ਚਿੰਬੜ ਜਾਂਦੀ ਆ ਭੱਜ ਕੇ। ਬੇਟਾ ਕਰੇ ਨਾ ਕਰੇ, ਪਰ ਪਿਆਰ ਬਹੁਤ ਕਰਦੀ ਆ ਰੱਜ ਕੇ। ਜੋ ਮੈਂ ਭੁੱਲ ਕੀਤੀ ਬਾਬਾ ਨਾਨਕਾ, ਸੁਮੱਤ ਬਖਸ਼ੀਂ ਉਸ ਭੁੱਲ ਚੁੱਕ ਦੀ। ਮੇਰੀ ਲੋਹੜੀ ਦੀਆਂ ਫੋਟੋਆਂ ਵਿਖਾਓ ਮੈਨੂੰ ਪਾਪਾ, ਮੇਰੀ ਬੇਟੀ ਮੈਥੋਂ ਰਹਿੰਦੀ ਰੋਜ਼ ਪੁੱਛਦੀ। ਮੇਰੀ ਲੋਹੜੀ ਦੀਆਂ ਫੋਟੋਆਂ ਵਿਖਾਓ ਪਾਪਾ, ਮੇਰੀ ਬੇਟੀ ਮੈਥੋਂ ਰਹਿੰਦੀ ਰੋਜ਼ ਪੁੱਛਦੀ। ਜੋ ਭੁੱਲ ਮੈਂ ਕੀਤੀ ਤੁਸੀਂ ਹਾੜਾ ਨਾ ਕਰਿਓ, ਪੁੱਤਾਂ ਵਾਂਗੂ ਧੀਆਂ ਨੂੰ ਵੀ ਲਾਡਾਂ ਪਿਆਰਾਂ ਵਾਲੀ ਛਾਂ ਕਰਿਓ। ਜੋ ਭੁੱਲ ਮੈਂ ਕੀਤੀ ਹੈ ਤੁਸੀਂ ਹਾੜਾ ਨਾ ਕਰਿਓ, ਓਏ ਪੁੱਤਾਂ ਵਾਂਗੂ ਧੀਆਂ ਨੂੰ ਵੀ ਲਾਡਾਂ ਪਿਆਰਾਂ ਵਾਲੀ ਛਾਂ ਕਰਿਓ। ਵਾਅਦਾ ਕਰੋ ਇਸ ਵਾਰੀ ਧੀਆਂ ਦੀ ਵੀ ਲੋਹੜੀ ਮਨਾਉਂਗੇ। ਵਾਅਦਾ ਕਰੋ ਧੀਆਂ ਦੀ ਵੀ ਲੋਹੜੀ ਮਨਾਉਂਗੇ, ਲੋਹੜੀ ਜਿਵੇਂ ਮਨਾਉਂਦੇ ਹੋ ਪੁੱਤ ਦੀ। ਮੇਰੀ ਲੋਹੜੀ ਦੀਆਂ ਫੋਟੋਆਂ ਵਿਖਾਓ ਮੈਨੂੰ ਪਾਪਾ, ਮੇਰੀ ਬੇਟੀ ਮੈਥੋਂ ਰਹਿੰਦੀ ਰੋਜ਼ ਪੁੱਛਦੀ। ਮੇਰੀ ਲੋਹੜੀ ਦੀਆਂ ਫੋਟੋਆਂ ਵਿਖਾਓ ਮੈਨੂੰ ਪਾਪਾ, ਮੇਰੀ ਬੇਟੀ ਮੈਥੋਂ ਰਹਿੰਦੀ ਰੋਜ਼ ਪੁੱਛਦੀ। ਹੁਣ ਜਦੋਂ ਤੁਹਾਡੀ ਬੇਟੀ ਸਕੂਲੋਂ ਪੜ੍ਹ ਕੇ ਆਊ ਨਾ, ਉਹਨੂੰ ਘੁੱਟ ਕੇ ਕਲਾਵੇ ਵਿੱਚ ਲੈ ਲਿਓ। ਉਹਨੂੰ ਅਹਿਸਾਸ ਨਾ ਹੋਵੇ ਕਿ ਵੀਰੇ ਨਾਲੋਂ ਮੈਨੂੰ ਘੱਟ ਪਿਆਰ ਕਰਦੇ ਆ ਮੇਰੇ ਮੰਮੀ ਡੈਡੀ। ਸਾਰਿਆਂ ਨੂੰ ਲੋਹੜੀ ਮੁਬਾਰਕ। ਧੀਆਂ ਤੇ ਪੁੱਤਰਾਂ ਦੀ ਲੋਹੜੀ ਮਨਾਇਆ ਕਰੋ ਤੇ ਜਸ਼ਨ ਮਨਾਇਆ ਕਰੋ, ਖੁਸ਼ ਰਹੋ। ਜੇ ਚੰਗੀ ਲੱਗੀ ਤਾਂ ਵੀਡੀਓ ਸ਼ੇਅਰ ਕਰਿਓ।